ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਅਮਰਜੀਤ ਕੌਰ।
ਅਮਰਜੀਤ ਕੌਰ। ਕਿੱਥੋਂ ਆਏ ਹੋ ਮਾਤਾ ਜੀ?
ਅਸੀਂ ਦੁੱਗਰੀ ਤੋਂ ਆਏ ਹਾਂ।
ਕਿੱਥੋਂ?
ਦੁੱਗਰੀ।
ਦੁੱਗਰੀ ਤੋਂ, ਭਗਤ ਸਿੰਘ ਨਗਰ ਤੋਂ।
ਭਗਤ ਸਿੰਘ ਨਗਰ।
ਹੋਇਆ ਕੀ ਮਾਤਾ ਜੀ?
ਝਗੜਾ ਹੋਇਆ।
ਝਗੜਾ ਹੋਇਆ। ਕੀ ਕਿਹਨੇ ਮਾਰਿਆ ਤੁਹਾਡੇ?
ਕਾਕੇ ਨੇ ਮਾਰਿਆ।
ਤੁਹਾਡੇ ਆਪਦੇ ਬੇਟੇ ਨੇ ਮਾਰਿਆ?
ਹਾਂ।
ਕਿਸ ਚੀਜ਼ ਨਾਲ ਮਾਰਿਆ?
ਮਾਰਿਆ ਹੁਣ ਉੱਦਾਂ ਹੀ ਮਾਰਿਆ।
ਨਹੀਂ, ਕੋਈ ਹਥਿਆਰ ਮਾਰਿਆ ਮਾਤਾ ਜੀ?
ਨਹੀਂ, ਹਥਿਆਰ ਨਹੀਂ ਮਾਰਿਆ।
ਹਾਂਜੀ, ਕੀ ਚੀਜ਼ ਮਾਰੇ?
ਉੱਦਾਂ ਹੀ।
ਮਾਰਿਆ ਜੀ।
ਅੱਛਾ, ਥੱਪੜ ਮਾਰੇ।
ਥੱਪੜ ਮਾਰੇ, ਗਲ ਗਲ ਕੁੱਟਦਾ।
ਠੀਕ ਹੈ। ਤੇ ਇਹ ਕੀ ਕਾਰਨ ਕੀ ਹੋਇਆ ਮਾਤਾ ਜੀ?
ਕਰਮਾ ਪੈਸੇ ਮੰਗਦਾ, ਦਾਰੂ ਪੀਂਦਾ।
ਅੱਛਾ, ਕਿੰਨੇ ਨਿਆਣੇ ਕਿੰਨੇ ਤੁਹਾਡੇ?
ਮੇਰੇ ਇੱਕੋ ਹੀ ਆ।
ਇੱਕੋ ਹੀ ਨਿਆਣਾ ਫਿਰ?
ਉਹ ਵੀ ਬੇਦਖਲ ਆ।
ਅੱਛਾ।
ਇਹਦਾ ਨਾਮ ਕੀ ਪੂਰਾ ਕਾਕੇ ਦਾ?
ਇਹਦਾ ਨਾਮ ਹਰਬੰਸ ਸਿੰਘ।
ਹਰਬੰਸ ਸਿੰਘ ਆ।
ਠੀਕ ਹੈ। ਤੇ
ਹੁਣ ਡਾਕਟਰਾਂ ਨੇ ਕੀ ਦੱਸਿਆ ਬਾਂਹ ਤੇ ਜਿਹੜੀ ਲੱਗੀ ਸੱਟ?
ਇਹ ਉਹਨਾਂ ਦਾ ਲਿਖਤਾ ਬਸ, ਪਤਾ ਨਹੀਂ ਮੈਨੂੰ ਤਾਂ ਕੀ ਲਿਖਿਆ, ਕਹਿ ਤਾਂ ਵੀ ਥਾਣੇ ਜਾਇਆ ਉਹ।
ਅੱਛਾ ਜੀ।
ਠੀਕ ਹੈ।
ਉਮਰ ਮੇਰੀ 70 ਸਾਲ ਆ ਵੀਰੇ।
ਅੱਛਾ, ਤੇ ਕਾਕੇ ਦੀ ਕਿੰਨੀ ਉਮਰ ਆ?
ਤੁਹਾਡੀ 70 ਸਾਲ। ਕਾਕੇ ਦੀ ਕਿੰਨੀ?
ਉਹਦੀ ਵੀ 50 ਸਾਲ ਦੀ ਹੈ।
ਵਿਆਹਿਆ ਹੋਇਆ ਵਾ?
ਨਾ।
ਨਹੀਂ ਜੀ।
ਠੀਕ।
ਕੁਆਰਾ।
ਕਰਦਾ ਕੀ ਹੈ?
ਕੁਛ ਨਹੀਂ ਕਰਦਾ ਵੀਰੇ, ਵਿਹਲਾ ਮਸਟਰ ਲਿਆ ਨਾ।
ਕੁਛ ਨਹੀਂ
ਅੱਛਾ, ਠੀਕ ਹੈ ਮਾਤਾ। ਭਾਜੀ, ਕੀ ਨਾਮ ਹੈ ਤੁਹਾਡਾ?
ਗੁਰਵਿੰਦਰ ਸਿੰਘ।
ਗੁਰਵਿੰਦਰ ਭਾਜੀ, ਕਿੱਥੋਂ ਆਏ ਹੋ?
ਅਸੀਂ ਜੀ, ਮੈਂ ਤਾਂ ਪਿੰਡ ਘੁਗਰਾਣਾ ਜੀ ਮੇਰਾ।
ਅੱਛਾ ਜੀ। ਤੇ ਭਾਜੀ, ਇੱਕ ਮਾਤਾ ਜੀ ਨੂੰ ਕੀ ਹੋਇਆ ਕੀ ਹੈ?
ਇਹ ਮਾਤਾ ਜੀ ਸਾਡੇ ਭੂਆ ਜੀ ਲੱਗਦੇ ਨੇ ਜੀ।
ਜੀ।
ਤੇ ਇਹਨਾਂ ਦਾ ਮੁੰਡਾ ਸ਼ਰਾਬੀ ਖਰਾਬੀ ਹੈ ਜੀ।
ਤੇ ਬੇਟੇ ਨੇ ਮਾਰਿਆ ਜੀ?
ਹਾਂਜੀ ਹਾਂ, ਕੁੱਟਦਾ ਮਾਰਦਾ ਜੀ।
ਤੇ ਗੁਰਵਿੰਦਰ ਜੀ, ਇਹ ਪਹਿਲਾਂ ਵੀ ਕਦੇ ਕੁੱਟਮਾਰ ਹੋਈ ਹੈ ਮਾਤਾ ਨਾਲ?
ਪਹਿਲਾਂ ਵੀ ਬਹੁਤ ਵਾਰ ਹੋਈ ਹੈ ਜੀ। ਪਹਿਲਾਂ ਤਾਂ ਚਲੋ ਅਸੀਂ ਕਹਿੰਦੇ ਜੀ ਚਲੋ ਛੱਡੋ ਖੜਾ ਜੀ, ਕੀ ਫਾਇਦਾ ਐਵੇਂ ਸਾਤੋਂ ਸਾਰ ਜਾਣੀ ਕਿ ਸਾਡੇ ਭਰਾਵਾਂ ਨਾਲੋਂ ਸਾਰਿਆਂ ਨੂੰ ਵੱਡਾ ਜੀ।
ਜੀ। ਠੀਕ ਹੈ।
ਚਲੋ ਜੀ, ਅਸੀਂ ਉਹਦੀ ਇੱਜ਼ਤ ਕਰਦੇ ਸੀਗੇ, ਪਰ ਫਿਰ ਵੀ ਜੀ ਅੱਜ ਵੀ ਸਾਨੂੰ ਮੇਰੇ ਵੀ ਲੀੜੇ ਕੱਪੜੇ ਪਾੜ ਤੇ ਮੈਂ ਬਦਲ ਕੇ ਆਇਆ ਜੀ।
ਠੀਕ ਹੈ। ਤੇ ਇਹ ਕਰਦਾ ਕੀ? ਕੁਝ ਵੀ ਨਹੀਂ?
ਵਿਹਲਾ ਰਹਿੰਦਾ ਜੀ।
ਵਿਹਲਾ।
ਹਾਂਜੀ।
ਤੇ ਫਿਰ ਗੁਜ਼ਾਰਾ ਕਿੱਦਾਂ ਚੱਲਦਾ?
ਬਸ ਗੁਜ਼ਾਰਾ ਜੀ, ਅਸੀਂ ਰੋਟੀ ਪਾਣੀ ਤਾਂ ਚੱਲ ਦਿੰਦੇ ਸੀਗੇ ਵੀ ਚੱਲ ਰੋਟੀ ਪਾਣੀ ਖਾਈ ਜਾਂਦਾ, ਚੱਲ ਕੋਈ ਗੱਲ ਨਹੀਂ, ਪਰ ਹੁਣ ਮਾਤਾ ਦੇ ਇੰਨੇ ਮੈਨੂੰ ਪਿੰਡੋਂ ਹੁਣ ਅਸੀਂ ਆਪ ਆ ਕੇ ਇਹਨਾਂ ਨੂੰ ਬਚਾਇਆ ਜੀ।
ਤੇ ਇਹ ਸਰ, ਇਹ ਮਤਲਬ ਅੱਜ ਹੀ ਹਮਲਾ ਕੀਤਾ ਜਾਂ ਕਾਫੀ ਸਮੇਂ ਤੋਂ ਪਹਿਲਾਂ ਦਾ ਕਰਦਾ ਆ ਰਿਹਾ?
ਪਹਿਲਾਂ ਵੀ ਕਰਦਾ ਜੀ ਵੀਰੇ।
ਅੱਛਾ ਜੀ।
ਕਿਸੇ ਚੀਜ਼ ਦਾ ਆਦੀ ਤਾਂ ਨਹੀਂ ਹੈਗਾ?
ਸ਼ਰਾਬ ਪੀਂਦਾ ਵੀਰੇ, ਨਸ਼ਾ ਕਰਦਾ।
ਠੀਕ ਹੈ। ਇਹ ਨਸ਼ੇ ਦੀ ਹਾਲਤ 'ਚ ਕੀਤਾ ਸਾਰਾ ਇੱਦਾਂ?
ਹਾਂਜੀ ਹਾਂ।
ਤੇ ਹੁਣ ਪੁਲਿਸ ਨੂੰ ਨੋਟ ਕਰਾਇਆ ਤੁਸੀਂ?
ਹਾਂਜੀ, ਬਸ ਹੁਣ ਪਰਚਾ ਕਰਾ ਕੇ ਜੀ ਪੁਲਿਸ ਨੂੰ।
ਦੁਗਰੀ ਥਾਣੇ ਜਾਓਗੇ?
ਹਾਂਜੀ ਹਾਂਜੀ।
ਠੀਕ।
ਠੀਕ।
13 ਨਗਰ।
ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਅਮਰਜੀਤ ਕੌਰ।
ਅਮਰਜੀਤ ਕੌਰ। ਕਿੱਥੋਂ ਆਏ ਹੋ ਮਾਤਾ ਜੀ?
ਅਸੀਂ ਦੁੱਗਰੀ ਤੋਂ ਆਏ ਹਾਂ।
ਕਿੱਥੋਂ?
ਦੁੱਗਰੀ।
ਦੁੱਗਰੀ ਤੋਂ, ਭਗਤ ਸਿੰਘ ਨਗਰ ਤੋਂ।
ਭਗਤ ਸਿੰਘ ਨਗਰ।
ਹੋਇਆ ਕੀ ਮਾਤਾ ਜੀ?
ਝਗੜਾ ਹੋਇਆ।
ਝਗੜਾ ਹੋਇਆ। ਕੀ ਕਿਹਨੇ ਮਾਰਿਆ ਤੁਹਾਡੇ?
ਕਾਕੇ ਨੇ ਮਾਰਿਆ।
ਤੁਹਾਡੇ ਆਪਦੇ ਬੇਟੇ ਨੇ ਮਾਰਿਆ?
ਹਾਂ।
ਕਿਸ ਚੀਜ਼ ਨਾਲ ਮਾਰਿਆ?
ਮਾਰਿਆ ਹੁਣ ਉੱਦਾਂ ਹੀ ਮਾਰਿਆ।
ਨਹੀਂ, ਕੋਈ ਹਥਿਆਰ ਮਾਰਿਆ ਮਾਤਾ ਜੀ?
ਨਹੀਂ, ਹਥਿਆਰ ਨਹੀਂ ਮਾਰਿਆ।
ਹਾਂਜੀ, ਕੀ ਚੀਜ਼ ਮਾਰੇ?
ਉੱਦਾਂ ਹੀ।
ਮਾਰਿਆ ਜੀ।
ਅੱਛਾ, ਥੱਪੜ ਮਾਰੇ।
ਥੱਪੜ ਮਾਰੇ, ਗਲ ਗਲ ਕੁੱਟਦਾ।
ਠੀਕ ਹੈ। ਤੇ ਇਹ ਕੀ ਕਾਰਨ ਕੀ ਹੋਇਆ ਮਾਤਾ ਜੀ?
ਕਰਮਾ ਪੈਸੇ ਮੰਗਦਾ, ਦਾਰੂ ਪੀਂਦਾ।
ਅੱਛਾ, ਕਿੰਨੇ ਨਿਆਣੇ ਕਿੰਨੇ ਤੁਹਾਡੇ?
ਮੇਰੇ ਇੱਕੋ ਹੀ ਆ।
ਇੱਕੋ ਹੀ ਨਿਆਣਾ ਫਿਰ?
ਉਹ ਵੀ ਬੇਦਖਲ ਆ।
ਅੱਛਾ।
ਇਹਦਾ ਨਾਮ ਕੀ ਪੂਰਾ ਕਾਕੇ ਦਾ?
ਇਹਦਾ ਨਾਮ ਹਰਬੰਸ ਸਿੰਘ।
ਹਰਬੰਸ ਸਿੰਘ ਆ।
ਠੀਕ ਹੈ। ਤੇ
ਹੁਣ ਡਾਕਟਰਾਂ ਨੇ ਕੀ ਦੱਸਿਆ ਬਾਂਹ ਤੇ ਜਿਹੜੀ ਲੱਗੀ ਸੱਟ?
ਇਹ ਉਹਨਾਂ ਦਾ ਲਿਖਤਾ ਬਸ, ਪਤਾ ਨਹੀਂ ਮੈਨੂੰ ਤਾਂ ਕੀ ਲਿਖਿਆ, ਕਹਿ ਤਾਂ ਵੀ ਥਾਣੇ ਜਾਇਆ ਉਹ।
ਅੱਛਾ ਜੀ।
ਠੀਕ ਹੈ।
ਉਮਰ ਮੇਰੀ 70 ਸਾਲ ਆ ਵੀਰੇ।
ਅੱਛਾ, ਤੁਹਾਡੀ ਤੇ ਕਾਕੇ ਦੀ ਕਿੰਨੀ ਉਮਰ ਆ?
ਤੁਹਾਡੀ 70 ਸਾਲ ਤੇ ਕਾਕੇ ਦੀ ਕਿੰਨੀ?
ਉਹਦੀ ਵੀ 50 ਸਾਲ ਦੀ ਹੈਗੀ ਆ।
ਵਿਆਹਿਆ ਹੋਇਆ ਵਾ?
ਨਾ।
ਨਹੀਂ ਜੀ।
ਠੀਕ।
ਕੁਆਰਾ।
ਕਰਦਾ ਕੀ ਹੈ?
ਕੁਛ ਨਹੀਂ ਕਰਦਾ ਵੀ, ਵਿਹਲਾ ਮਸਟਰਨ ਲਿਆ ਨਾ।
ਕੁਛ ਨਹੀਂ ਜੀ, ਵਿਹਲਾ ਹੀ ਰਹਿੰਦਾ ਬਸ, ਦਾਰੂ ਪੀ।
ਅੱਛਾ, ਠੀਕ ਹੈ। ਮਾਤਾ ਭਾਜੀ, ਕੀ ਨਾਮ ਹੈ ਤੁਹਾਡਾ?
ਗੁਰਵਿੰਦਰ ਸਿੰਘ ਜੀ।
ਗੁਰਵਿੰਦਰ ਭਾਜੀ, ਕਿੱਥੋਂ ਆਏ ਹੋ?
ਅਸੀਂ ਜੀ, ਮੈਂ ਤਾਂ ਪਿੰਡ ਘੁਗਰਾਣਾ ਜੀ ਮੇਰਾ।
ਅੱਛਾ ਜੀ, ਤੇ ਭਾਜੀ ਇੱਕ ਮਾਤਾ ਜੀ ਨੂੰ ਕੀ ਹੋਇਆ ਕੀ ਹੈ?
ਅਤੇ ਇਹ ਮਾਤਾ ਜੀ ਸਾਡੇ ਭੂਆ ਜੀ ਲੱਗਦੇ ਨੇ ਜੀ।
ਜੀ।
ਅਤੇ ਇਹਨਾਂ ਦਾ ਮੁੰਡਾ ਸ਼ਰਾਬੀ ਕਰਾਬੀ ਹੈ ਜੀ।
ਤੇ ਬੇਟੇ ਨੇ ਮਾਰਿਆ ਅੱਜ?
ਅਤੇ ਹਾਂਜੀ ਹਾਂ, ਕੁੱਟਦਾ ਮਾਰਦਾ ਜੀ।
ਤੇ ਗੁਰਵਿੰਦਰ ਜੀ, ਇਹ ਪਹਿਲਾਂ ਵੀ ਕਦੇ ਕੁੱਟਮਾਰ ਹੋਈ ਹੈ ਮਾਤਾ ਨਾਲ?
ਅੱਗੇ ਵੀ ਵੀਰ ਬਹੁਤ ਹੋਈ, ਇੱਥੇ ਬਹੁਤ ਫੇਰ ਆਇਆ,
ਪਹਿਲਾਂ ਵੀ ਬਹੁਤ ਵਾਰ ਹੋਈ ਹੈ ਜੀ। ਪਹਿਲਾਂ ਤਾਂ ਚਲੋ ਅਸੀਂ ਕਹਿੰਦੇ ਜੀ ਵੀ ਚਲੋ ਛੱਡੋ ਖਹਿੜਾ ਜੀ, ਕੀ ਫਾਇਦਾ ਐਵੇਂ।
ਜੀ।
ਬਹੁਤ ਫੇਰ ਆਇਆ ਇੱਥੇ।
ਸਾਤੋਂ ਜਾਣੀ ਕਿ ਸਾਡੇ ਭਰਾਵਾਂ ਨਾਲੋਂ ਸਾਰਿਆਂ ਨਾਲੋਂ ਵੱਡਾ ਜੀ।
ਠੀਕ ਹੈ।
ਚਲੋ ਜੀ, ਅਸੀਂ ਉਹਦੀ ਇੱਜ਼ਤ ਕਰਦੇ ਸੀਗੇ, ਪਰ ਫਿਰ ਵੀ ਜੀ ਅੱਜ ਵੀ ਸਾਨੂੰ ਮੇਰੇ ਵੀ ਲੀੜੇ ਕੱਪੜੇ ਪਾੜ ਤੇ ਮੈਂ ਬਦਲ ਕੇ ਆਇਆ ਜੀ।
ਠੀਕ ਹੈ, ਤੇ ਇਹ ਕਰਦਾ ਕੀ?
ਸਾਰਾ
ਕੁਛ ਵੀ ਨਹੀਂ?
ਕੁਛ ਨਹੀਂ ਕਰਦਾ ਵੀਰ,
ਵਿਹਲਾ ਰਹਿੰਦਾ ਜੀ।
ਵਿਹਲਾ।
ਹਾਂਜੀ।
ਤੇ ਫਿਰ ਗੁਜ਼ਾਰਾ ਕਿੱਦਾਂ ਚੱਲਦਾ?
ਬਸ ਗੁਜ਼ਾਰਾ ਜੀ, ਅਸੀਂ ਰੋਟੀ ਪਾਣੀ ਤਾਂ ਚੱਲ ਦਿੰਦੇ ਸੀਗੇ ਵੀ ਚੱਲ ਰੋਟੀ ਪਾਣੀ ਖਾਈ ਜਾਂਦਾ, ਚੱਲ ਕੋਈ ਗੱਲ ਨਹੀਂ।
ਗੁਜ਼ਾਰਾ ਸਾਡੇ ਘਰ ਵੀ ਖਾ ਲੈਂਦਾ ਰੋਟੀ ਨੂੰ।
ਪਰ ਹੁਣ ਮਾਤਾ ਦੇ ਇੰਨੇ ਮੈਨੂੰ ਪਿੰਡੋਂ ਹੁਣ ਅਸੀਂ ਆਪ ਆ ਕੇ ਇਹਨਾਂ ਨੂੰ ਬਚਾਇਆ ਜੀ।
ਤੇ ਇਹ ਸਰ, ਇਹ ਮਤਲਬ ਅੱਜ ਹੀ ਹਮਲਾ ਕੀਤਾ ਜਾਂ ਕਾਫੀ ਸਮੇਂ ਤੋਂ ਪਹਿਲਾਂ ਦਾ ਕਰਦਾ ਆ ਰਿਹਾ?
ਅੱਗੇ ਵੀ ਕਰਦਾ ਵੀਰ, ਮੈਂ
ਨਹੀਂ, ਪਹਿਲਾਂ ਵੀ ਕਰਦਾ ਜੀ ਵੀਰੇ।
ਅੱਛਾ ਜੀ।
14 15 ਸਾਲ ਸਾਲ।
ਕਿਸੇ ਚੀਜ਼ ਦਾ ਆਦੀ ਤਾਂ ਨਹੀਂ ਹੈਗਾ?
ਕੋਈ
ਨਸ਼ੇ, ਸ਼ਰਾਬ ਪੀਂਦਾ।
ਸ਼ਰਾਬ ਪੀਂਦਾ ਵੀਰੇ, ਨਸ਼ਾ ਕਰਦਾ ਸਾਰੇ।
ਠੀਕ ਹੈ।
ਨਸ਼ਾ।
ਇਹ ਨਸ਼ੇ ਦੀ ਹਾਲਤ 'ਚ ਕੀਤਾ ਸਾਰਾ ਇੱਦਾਂ?
ਹਾਂਜੀ ਹਾਂ।
ਹਾਂ, ਜਿੱਦਣ ਪੀ ਲੈਂਦਾ।
ਤੇ ਹੁਣ ਪੁਲਿਸ ਨੂੰ ਨੋਟ ਕਰਾਇਆ ਤੁਸੀਂ?
ਹਾਂਜੀ, ਬਸ ਹੁਣ ਪਰਚਾ ਕਰਾ ਕੇ ਜੀ ਪੁਲਿਸ ਨੋਟ ਕਰਾਉਂਦੇ ਜੀ।
ਦੁਗਰੀ ਥਾਣੇ ਜਾਓਗੇ?
ਹਾਂਜੀ ਹਾਂਜੀ।
ਠੀਕ ਠੀਕ ਠੀਕ।
ਠੀਕ।
13 ਨਗਰ।